ਕੀ ਤੁਹਾਨੂੰ ਕਬਜ਼ ਰਹਿੰਦੀ ਹੈ? ਕੀ ਤੁਹਾਨੂੰ ਗੈਸ ਦੀ ਸਮੱਸਿਆ? ਕੀ ਤੁਹਾਡਾ ਜਿਹੜਾ ਖਾਧਾ ਪੀਤਾ ਹਾਜ਼ਮ ਹੈ ਜਿਹੜਾ ਨਹੀਂ ਆ ਰਿਹਾ? ਕੀ ਤੁਹਾਨੂੰ ਭੁੱਖ ਹੈ ਜਿਹੜੀ ਘੱਟ ਲੱਗ ਰਹੀ ਹੈ? ਕੀ ਤੁਹਾਨੂੰ ਘਬਰਾਹਟ ਹੋ ਰਹੀ ਹੈ? ਕੀ ਤੁਸੀਂ ਕੈਸਟਰੋਲ ਦੀ ਜਿਹੜੀ ਸਮੱਸਿਆ ਤੋਂ ਉਹ ਤੋਂ ਪਰੇਸ਼ਾਨ ਹੋ? ਕੀ ਤੁਹਾਡੇ ਜਿਹੜੇ ਵਾਲ ਨੇ ਉਹ ਝੜ ਰਹੇ ਨੇ? ਕੀ ਔਰਤਾਂ ਦੀ ਗੱਲ ਕਰੀਏ, ਔਰਤਾਂ ਦੇ ਜਿਹੜੀਆਂ ਸਾਈਆਂ ਦੀ ਪ੍ਰੋਬਲਮ ਹੈ, ਮਰਦਾਂ ਦੇ ਵੀ, ਕੀ ਤੁਸੀਂ ਸਾਈਆਂ ਤੋਂ ਵੀ ਪਰੇਸ਼ਾਨ ਹੋ? ਕੀ ਤੁਹਾਨੂੰ ਅਲਰਜੀ, ਖਾਜ, ਦਾਦ, ਚੰਬਲ ਤੋਂ ਵੀ ਪਰੇਸ਼ਾਨ ਹੋ? ਜੇ ਤੁਹਾਨੂੰ ਇਹ ਤਮਾਮ ਸਮੱਸਿਆ ਨੇ ਦੋਸਤੋ, ਤਾਂ ਤੁਹਾਡਾ ਜਿਹੜਾ ਲੀਵਰ ਹੈ ਫੈਟੀ ਹੋ ਸਕਦਾ। SGOPT ਦੀ ਪ੍ਰੋਬਲਮ ਹੈ ਤਾਂ ਵੀ ਤੁਹਾਡਾ ਜਿਹੜਾ ਲੀਵਰ ਹੈ ਫੈਟੀ ਹੋ ਸਕਦਾ। ਲੀਵਰ ਦਾ ਕੰਮ ਕੀ ਹੈ? ਲੀਵਰ ਇੱਕ ਸਾਡੇ ਸਰੀਰ ਦੇ ਵਿੱਚ ਇੰਜਣ ਦਾ ਕੰਮ ਕਰਦਾ। ਜਿਵੇਂ ਗੱਡੀ ਇੰਜਣ ਦੇ ਨਾਲ ਚੱਲਦੀ ਹੈ, ਜੇ ਅਸੀਂ ਇੰਜਣ ਦਾ ਆਪਣੇ ਦਾ ਖਿਆਲ ਰੱਖਾਂਗੇ ਗੱਡੀ ਦੇ ਦਾ, ਉਹਦੀ ਸਹੀ ਟਾਈਮ ਤੇ ਸਰਵਿਸ ਕਰਾਵਾਂਗੇ। ਦੇਖੋ, ਜਿਹੜਾ ਇੰਜਣ ਹੈ, ਜੇ ਇੰਜਣ ਸਾਡਾ ਡੀਜ਼ਲ ਤੇ ਆ ਤਾਂ ਉਹਦੇ ਵਿੱਚ ਵਧੀਆ ਡੀਜ਼ਲ ਪਾਵਾਂਗੇ ਤਾਂ ਵਧੀਆ ਐਵਰੇਜ ਹੈ ਜਿਹੜਾ ਦਊਗਾ। ਜੇ ਅਸੀਂ ਡੀਜ਼ਲ ਦੇ ਇੰਜਣ ਦੇ ਵਿੱਚ ਪੈਟਰੋਲ ਪਾਵਾਂਗੇ ਤਾਂ ਉਹ ਨਹੀਂ ਚੱਲੂਗਾ, ਜਾਂ ਮਿੱਟੀ ਦਾ ਤੇਲ ਪਾ ਦਾਂਗੇ। ਇਸੇ ਤਰ੍ਹਾਂ ਹੀ ਸਾਡੇ ਸਰੀਰ ਦਾ ਅਸੀਂ ਹਾਲ ਕਰ ਰਹੇ ਹਾਂ। ਸਾਡਾ ਜਿਹੜਾ ਸਰੀਰ ਆ ਦੋਸਤੋ, ਬਹੁਤ ਵਧੀਆ ਪਰਮਾਤਮਾ ਨੇ ਸੋਚ ਸਮਝ ਕੇ ਸਾਨੂੰ ਸਾਜਿਆ, ਬਹੁਤ ਵਧੀਆ ਸਿਸਟਮ ਹੈ। ਲੀਵਰ ਹੈ ਜਿਹੜਾ ਸਾਡਾ ਭੋਜਨ ਅਸੀਂ ਖਾਂਦੇ ਆ, ਉਹਦੇ ਤੱਤ ਨੇ ਤਮਾਮ ਬੋਡੀ ਦੇ ਅੰਗਾਂ ਤੱਕ, ਖੂਨ ਤੱਕ, ਦਿਲ ਤੱਕ, ਸਾਰੇ ਅੰਗਾਂ ਤੱਕ ਸਾਡੇ ਜਿਹੜੇ ਪਾਚਕ ਰਸ ਨੇ ਉਹਨਾਂ ਨੂੰ ਕੱਢਦਾ ਵਾ। ਜਿਹੜਾ ਲੀਵਰ ਆ ਉਹਦਾ ਬਹੁਤ ਵੱਡਾ ਕੰਮ ਹੈ, ਸਾਰੀ ਦਿਹਾੜੀ ਦਿਨ ਰਾਤ ਕੰਮ ਕਰਦਾ ਰਹਿਣਾ। ਪਰ ਅਸੀਂ ਆਪਣੇ ਲੀਵਰ ਨੂੰ ਫੈਟੀ ਕਰ ਚੁੱਕੇ ਹਾਂ। 1 ਗ੍ਰੇਡ ਹੋਵੇ, 2 ਗ੍ਰੇਡ ਹੋਵੇ, 3 ਗ੍ਰੇਡ ਹੋਵੇ, ਸਰੋਸਿਸ ਹੋ ਚੁੱਕਿਆ ਲੋਕਾਂ ਦੇ ਲੀਵਰ ਨੂੰ। ਬਹੁਤ ਵੱਡੀ ਭਿਆਨਕ ਬਿਮਾਰੀ ਆ। ਅਸੀਂ ਸ਼ਰਾਬ ਵੀ ਪੀ ਰਹੇ ਹਾਂ, ਕੋਲਡ ਡਰਿੰਕ ਵੀ ਪੀ ਰਹੇ ਹਾਂ, ਪੈਸਟੀਸਾਈਡ ਜਿਹੜੀਆਂ ਦਵਾਈਆਂ ਨੇ ਉਹਨਾਂ ਦਾ ਵੀ ਇਸਤੇਮਾਲ ਹੈ ਜਿਹੜਾ ਕੀਤਾ ਜਾਂਦਾ, ਤੋਂ ਰੇਹ ਸਪਰੇ ਅਸੀਂ ਖਾ ਰਹੇ ਹਾਂ, ਫਾਸਟ ਫੂਡ ਖਾ ਰਹੇ ਹਾਂ, ਜਾਣੀ ਕਿ ਤੇਜ਼ ਬਣਨ ਵਾਲਾ ਭੋਜਨ, ਉਹਨੂੰ ਫਾਸਟ ਫੂਡ ਕਿਹਾ ਜਾਂਦਾ ਹੈ। ਅਸੀਂ ਘਰ ਦਾ ਖਾਣਾ ਬਹੁਤ ਜ਼ਿਆਦਾ ਘਟਾ ਚੁੱਕੇ ਹਾਂ। ਜਿਹੜੀ ਲੱਸੀ ਅਸੀਂ ਘਰਾਂ ਦੇ ਵਿੱਚ ਇਸਤੇਮਾਲ ਕਰਦੇ, ਲੱਸੀ ਹੈ ਜਿਹੜੀ ਬਹੁਤ ਵਧੀਆ ਟੌਨਿਕ ਸੀਗੀ ਲੀਵਰ ਦੇ ਲਈ। ਅਸੀਂ ਲੀਵਰ ਇੱਕ ਸਾਡੇ ਸਰੀਰ ਦਾ ਇੰਜਣ ਹੈ, ਅਸੀਂ ਆਪਣੇ ਇੰਜਣ ਨੂੰ ਹੀ ਖਰਾਬ ਕਰ ਚੁੱਕੇ ਹਾਂ। ਜੇ ਤੁਹਾਨੂੰ ਜਿਹੜੇ ਮੈਂ ਪਹਿਲਾਂ ਸੰਕੇਤ ਦੱਸੇ ਨੇ, ਜੇ ਤੁਹਾਨੂੰ ਇਹ ਪ੍ਰੋਬਲਮਾਂ ਨੇ ਤਾਂ ਤੁਹਾਡਾ ਲੀਵਰ ਫੈਟੀ ਹੋ ਸਕਦਾ। ਜੇ ਤੁਸੀਂ ਲੀਵਰ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਤੁਸੀਂ ਲੀਵਰ ਫਾਈਨ ਦਾ ਇਸਤੇਮਾਲ ਜਿਹੜਾ ਕਰ ਸਕਦੇ ਹੋ। ਇਹਦਾ ਇੱਕ ਕੈਪਸੂਲ ਸਵੇਰੇ, ਇੱਕ ਸ਼ਾਮ ਨੂੰ ਲਓ ਤਾਂ ਤੁਹਾਡਾ ਲੀਵਰ ਬਿਲਕੁਲ ਠੀਕ ਹੋ ਜਾਊਗਾ। ਨਾ ਤੁਹਾਨੂੰ ਕੋਈ ਕਾੜਾ ਪੀਣ ਦੀ ਲੋੜ ਹੈ, ਨਾ ਤੁਹਾਨੂੰ ਕੋਈ ਇਦਾਂ ਦੀ ਕੋਈ ਚੀਜ਼ ਖਾਣ ਦੀ ਲੋੜ ਹੈ। ਬਾਕੀ ਹਾਂ, ਪਰਹੇਜ਼ ਜ਼ਰੂਰ ਤੁਹਾਨੂੰ ਰੱਖਣਾ ਪਊਗਾ। ਇੱਕ ਸਵੇਰੇ, ਇੱਕ ਸ਼ਾਮ ਨੂੰ ਇੱਕ ਇਹਦਾ ਕੈਪਸੂਲ ਹੈ ਜਿਹੜਾ ਜ਼ਰੂਰ ਲੈ ਲਓ ਤਾਂ ਲੀਵਰ ਹੈ ਜਿਹੜਾ ਤੁਹਾਡਾ ਵਧੀਆ ਤੰਦਰੁਸਤ ਠੀਕ ਹੋ ਜੂ। ਕਬਜ਼, ਗੈਸ, ਜਿਹੜੇ ਲੋਕ ਖਾਲੀ ਪੇਟ ਕੈਪਸੂਲ ਖਾਂਦੇ ਨੇ, ਤੇ ਉਹਨਾਂ ਤੋਂ ਵੀ ਤੁਹਾਡਾ ਜਿਹੜਾ ਖਹਿੜਾ ਗਾ ਛੁੱਟ ਜੂਗਾ। ਲੀਵਰ ਦਾ ਖਿਆਲ ਰੱਖੋ। ਜੇ ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ ਹੋ ਤਾਂ ਲੀਵਰ ਦਾ ਜ਼ਰੂਰ ਆਪਣੇ ਦਾ ਖਿਆਲ ਰੱਖੋ। ਭੋਜਨ ਹੈ ਜਿਹੜਾ ਵਧੀਆ ਖਾਓ, ਸਹੀ ਟਾਈਮ ਤੇ ਖਾਓ, ਲੱਸੀ ਦਾ ਇਸਤੇਮਾਲ ਕਰੋ, ਦਹੀਂ ਦਾ ਇਸਤੇਮਾਲ ਕਰੋ, ਫਲ ਫਰੂਟ ਨੇ ਜਿਹੜੇ ਉਹ ਜ਼ਿਆਦਾ ਖਾਓ। ਜਿਹੜਾ ਅਸੀਂ ਕੋਲਡ ਡਰਿੰਕ ਹੋ ਗਿਆ, ਫਾਸਟ ਫੂਡ ਹੋ ਗਿਆ, ਇਹ ਦਿਨ ਪ੍ਰਤੀ ਦਿਨ ਖਾ ਰਹੇ ਹਾਂ। ਟਾਈਮ ਤੇ ਖਾਣਾ ਖਾਓ, ਆਪਣੇ ਆਪ ਨੂੰ ਪਿਆਰ ਹੈ ਜਿਹੜਾ ਕਰਨਾ ਸਿੱਖੋ ਤੇ ਤਾਂ ਤੁਹਾਡਾ ਲੀਵਰ ਹੈ ਉਹ ਠੀਕ ਰਹੂਗਾ। ਜਿਹੜੇ ਵਾਲ ਅੱਜ ਉਮਰ ਤੋਂ ਪਹਿਲਾਂ ਚਿੱਟੇ ਹੋ ਰਹੇ ਨੇ, ਇਹਦਾ ਵੀ ਕਾਰਨ ਇਹੀ ਹੈ। ਵਾਲ ਝੜ ਰਹੇ ਨੇ ਨੌਜਵਾਨਾਂ ਦੇ, ਸਕਿਨ ਦੀ ਪ੍ਰੋਬਲਮ ਆ ਰਹੀ ਹੈ, ਕੰਮ ਕਰਨ ਨੂੰ ਜੀ ਨਹੀਂ ਕਰਦਾ। ਬਹੁਤ ਸਾਰੇ ਲੋਕ ਜਦੋਂ ਕੰਮ ਕਰਦੇ ਆ ਉਦੋਂ ਥੱਕ ਜਾਂਦੇ ਆ। ਜੇ ਤੁਸੀਂ ਇਹ ਸਮੱਸਿਆ ਤੋਂ ਆਪਣਾ ਖਹਿੜਾ ਛੁਡਾਉਣਾ ਚਾਹੁੰਦੇ ਹੋ ਤਾਂ ਲੀਵਰ ਫਾਈਨ ਦਾ ਇਸਤੇਮਾਲ ਕਰੋ, ਇੱਕ ਕੈਪਸੂਲ ਸਵੇਰੇ, ਇੱਕ ਸ਼ਾਮ ਨੂੰ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। Thank you, ਧੰਨਵਾਦ।